So hello ਦੋਸਤੋ, ਸਵਾਗਤ ਹੈ ਤੁਹਾਡਾ ਚੌਥੇ ਵਲੋਗ 'ਚ। ਤੇ ਆਪਾਂ ਸਵੇਰੇ ਸਵੇਰੇ ਹੀ ਆਪਾਂ ਆ ਗਏ ਚਾਂਪਾਂ ਖਾਣ ਸਵੇਰੇ ਸਵੇਰੇ।
ਨਿੰਬੂ ਨਿੰਬੂ ਦੇ
ਤੇ ਬੰਦੇ ਚੈੱਕ ਕਰੋ ਨਾਲ, ਇਹ
ਚੈੱਕ ਕਰੋ।
ਨਿੰਬੂ ਦੇ ਨਾਲ ਸਵਾਗਤ ਹੈ ਤੁਹਾਡਾ, ਨਿੰਬੂ ਦੇ ਨਾਲ।
ਪਾਰਟੀ ਆ ਪਾਰਟੀ, ਸਵੇਰ ਸਵੇਰ ਦੀ ਪਾਰਟੀ ਆ।
ਸਤਿ ਸ੍ਰੀ ਅਕਾਲ।
ਦੇਖ ਚੱਲਦੀਆਂ ਚਾਂਪਾਂ। ਇਹ ਆਪਾਂ ਹੈਗੇ ਆ ਹਵੇਲੀ ਦੇ, ਕਿਹੜੀ ਮਿੱਤਰੋ? ਪੰਜਾਬੀ ਹਵੇਲੀ।
ਪੰਜਾਬੀ ਹਵੇਲੀ। ਉਹ ਤੁਹਾਨੂੰ ਦੱਸਿਆ ਸੀ ਬਲੌਗ 'ਚ, ਪਿਛਲੇ ਬਲੌਗ 'ਚ।
ਹਾਂ, ਤੇ ਪਿਛਲੇ ਵਲੋਗ 'ਚ ਤੁਹਾਨੂੰ ਦੱਸਿਆ ਸੀ, ਤੇ ਤੁਸੀਂ ਕਮੈਂਟ ਕਮੈਂਟ ਵਧੀਆ ਨਹੀਂ, ਰਿਸਪੌਂਸ ਤੁਸੀਂ ਵਧੀਆ ਨਹੀਂ,
ਹਾਂ ਤਾਂ ਹੀ
ਕਰਿਆ ਕਰੋ ਯਾਰ।
ਕਮੈਂਟ ਕਰੋ, ਲਾਈਕ ਕਰਿਆ ਕਰੋ ਪੂਰਾ ਤੇ ਸ਼ੇਅਰ ਵੀ ਕਰਿਆ ਕਰੋ ਪੂਰਾ, ਤਾਂ ਹੀ ਕੋਈ ਫਾਇਦਾ ਮੇਰੇ ਵਲੋਗ ਬਣਾਉਣ ਦਾ।
ਤੇ ਸ਼ੇਅਰ ਕਰੋ। ਆ ਗਏ ਜੀ, ਠੀਕ ਹੈ। ਰੋਟੀਆਂ ਵੀ ਆਈਆਂ।
ਰੋਟੀਆਂ ਵੀ ਮੰਗਾਈਆਂ, ਰੋਟੀਆਂ ਚੈੱਕ ਕਰੋ ਰੋਟੀਆਂ।
ਵਾਹ ਜੀ ਵਾਹ, ਕਿਆ ਵਾਹ ਜੀ ਵਾਹ।
ਤੇ ਬੰਦੇ ਆ ਕੀਟਾਂ ਵਾਲੇ ਬੰਦੇ ਹੋ ਗਏ ਆ ਹੁਣ, ਵਰਦੀਆਂ ਵਰਦੀਆਂ ਮਿਲ ਗਈਆਂ ਅੱਜ ਭਾਜੀ ਹੁਣਾਂ ਨੂੰ ਵੀ।
ਉਹਦੇ ਨਾਲ ਖਾਣੀ ਕਿਆ ਰੋਟੀ ਖਾਣੀ? ਚੱਲ ਖਾ ਲੈ ਹੁਣ।
ਤੇ ਜਾਣਗੇ ਡਿਊਟੀ ਕਦੋਂ? ਪਰਸੋਂ ਦਾ?
ਪਰਸੋਂ ਤੋਂ ਆ ਵੀਰ।
ਪਰਸੋਂ ਵੀਰਵਾਰ ਤੋਂ ਜਾਣਗੇ ਡਿਊਟੀ।
ਗਲਾਸ ਲਈਏ
ਪਰਸੋਂ ਨਹੀਂ ਯਾਰ, ਕੱਲ੍ਹ ਤੋਂ। ਕੱਲ੍ਹ ਆ ਗਿਆ ਵੀਰਵਾਰ, ਅੱਜ ਸਵੇਰ ਹੋ ਗਈ ਆ।
ਅੱਜ ਹਾਂ।
ਭਾਈ ਖਾਓ ਤੁਸੀਂ ਰੋਟੀ, ਕੀ ਆ ਭੁੱਖ ਲੱਗੀ, ਰੋਟੀ ਖਾਓ, ਫੇਰ ਕੀ ਆ।
ਨਾਲ।
ਬਲੋਗਰ ਪੁਰਾਣੇ ਬਲੋਗ 'ਚ ਦਿਖਾਇਆ ਤੁਹਾਨੂੰ ਬਲੋਗਰ।
ਦੰਦ ਕੱਢਦਾ ਸਾਲਾ ਫੇਰ ਸਾਲਾ।
ਦੋਸਤੋ ਰੋਟੀ ਖਾਂਦੇ ਖਾਂਦੇ ਮੁੰਡੇ ਕਹਿੰਦੇ ਰਸਮਲਾਈ ਖਾਣੀ ਆ, ਤੇ ਅੰਕੂ ਭਾਜੀ ਕਹਿੰਦੇ ਅਸੀਂ ਖਵਾਣੀ ਨਹੀਂ। ਕਾਹਨੂੰ ਨਹੀਂ ਖਵਾਣੀ? ਪੈਸੇ ਹੈ ਨਹੀਂ।
ਮੈਂ ਗਰੀਬ ਹੂੰ।
ਹਾਂ, ਇੰਨੇ ਦਿਨ ਹੋ ਗਏ ਆਇਆਂ ਨੂੰ, ਕਮਾਈ ਕਮੂਈ ਕੀਤੀ ਨਹੀਂ ਕੋਈ ਵੀ? ਕਿਉਂ?
ਤਿੰਨ ਮਹੀਨੇ ਵਿਹਲੇ ਬੈਠੇ ਜੇ ਹੋ ਗਏ ਯਾਰ।
ਤੇ ਤੁਹਾਨੂੰ ਵਿਹਲੇ ਰਹਿਣ ਨੂੰ ਕਿਹਨੇ ਕਿਹਾ? ਇੱਥੇ ਕੰਮ ਕਰਨ ਆਏ ਆ।
ਰਸਮਲਾਈ ਕਦੇ ਨਹੀਂ ਖਾਧੀ ਯਾਰ, ਅੱਜ ਪਹਿਲੀ ਵਾਰੀ ਖਾਧੀ।
ਤੇ ਦੇਖੋ ਇੱਦਾਂ ਦੇ ਬੰਦੇ ਵੀ ਹੈਗੇ,
ਖਾਧੀ ਨਹੀਂ, ਖਾਣੀ ਆ।
ਖਾਣੀ ਹੈ,
ਰਸਮਲਾਈ ਰਸਮਲਾਈ ਕਭੀ ਨਹੀਂ ਦੇਖੀ ਜਿਨ੍ਹਾਂ ਨੇ।
ਹਾਂ।
ਅਭੀ ਮੰਗਾਈਏ ਫਿਰ ਰਸਮਲਾਈ,
ਮੰਗਾਣੀ ਹੈ,
ਮੰਗਾਓ ਮੰਗਾਓ ਯਾਰ ਭਾਜੀ।
ਖਾਣੀ ਆ ਨਾ ਭਾਜੀ?
ਹਾਂਜੀ, ਉਹ ਖਾਵਾਂਗੇ।
ਨਾਲ ਪਿਆਜ਼ ਵੀ ਖਾਣਾ।
ਤੇ ਹਜੇ ਰਹਿੰਦਾ ਅੱਧਾ ਸੌਦਾ ਪੱਤਾ, ਤੇ ਖਾਵਾਂਗੇ।
ਮੂਡ ਨਹੀਂ ਖਾਣਾ।
ਖਾਓ ਦੋਸਤੋ
ਜੋ ਖਾਣਾ ਖਾ ਪੀ ਲੋ।
ਮਿੱਤਰੋ,
ਚਾਂਪ,
ਅੱਜ ਸਾਲੇ ਬਸਤੀ ਵਾਲੇ ਫੈਂਟਣੇ ਆਪਾਂ।
ਮਿਲਦੇ ਆ। ਤੇ ਦੋਸਤੋ ਆ ਗਈ ਆਪਣੀ ਰਸਮਲਾਈ। ਅੰਕੂ ਭਾਈ ਪਹਿਲਾਂ ਕਹਿੰਦਾ ਕਹਿੰਦਾ ਕੜੀ ਹੈ ਇਹ। ਹੈ ਪਿਆਰ ਦੋਸਤੋ, ਪਿਆਰ। ਤੁਸੀਂ
ਲਵ you.
ਭਰਾਵਾਂ ਦਾ ਪਿਆਰ।
ਹੈ ਭਰਾਵਾਂ ਵਾਲਾ ਪਿਆਰ ਆ, ਹੋਰ ਕੁਛ ਨਹੀਂ। ਚੈੱਕ ਕਰਦੇ ਆ ਇਹਦਾ ਟੇਸਟ। ਚੱਕੋ ਭਾਜੀ,
ਚੱਕੋ ਚੱਕੋ।
ਚੱਕੋ ਚੱਕੋ।
ਚੱਕ ਦੇ ਬੰਦਾ ਤਾਂ ਚੱਕ ਲੈ।
ਹੁਣ ਖਾ ਪੀ ਲਿਆ ਸੀ ਤੇ ਹੁਣ ਭਾਂਡੇ ਮਾਂਜਣ ਦੀ ਵਾਰੀ ਆ ਗਈ ਹੈ।
ਪੈਸੇ ਹੈ ਨਹੀਂ ਕੋਲ
ਪੈਸੇ ਨਹੀਂ ਕੋਲ, ਪੈਸੇ ਦੇਊਗਾ ਅਭੀ।
ਤੇਰੇ ਕੋਲ? ਹੈ ਨਹੀਂ ਆ।
ਇਹ ਲਿਆਇਆ ਸੀ ਮੈਨੂੰ ਵੀ ਪੈਸੇ ਦੇਗਾ ਅੰਕੂ।
ਉਹ ਨਹੀਂ ਨਹੀਂ,
ਅੱਜ ਦਿਨ ਇੱਥੇ ਲੌਂਗ ਹੋਇਆ ਨਾ।
ਹੂੰ ਠੀਕ ਹੈ,
माफ करना, गुस्से में इधर उधर निकल जाता
ਜੀ ਪੇ ਕਰ ਦੇਣਾ ਆਪਾਂ ਯਾਰ।
ਆਹ ਚਲੋ,
हूँ।
ਤੇ ਬਾਕੀ ਦੇਖਦੇ ਆਂ ਬਿੱਲ ਕਿੰਨਾ ਬਣਿਆ ਜੀ, ਉਹ ਦੇਖਦੇ ਆਂ, ਫਿਰ ਉਸ ਹਿਸਾਬ ਨਾਲ ਪੈਸੇ ਦਿੰਨੇ ਆ।
ਬਾਕੀ ਦੇਖੋ।
ਤੁਸੀਂ ਦੇਣੇ ਆ, ਤੁਸੀਂ ਦੇਣੇ
ਤੇ ਜੇ ਨਾ ਹੋਏ,
ਜੇ ਪੈਸੇ ਪੈਸੇ ਕਹਿੰਦਾ
ਆ।
ਜੇ ਨਾ ਹੋਏ
ਹੈ ਹੀ ਨਹੀਂ, ਪੈਸੇ ਹੈ ਹੀ ਨਹੀਂ।
ਨਾ ਹੋਏ ਤਾਂ ਫਿਰ ਚੱਕੋ ਪਲੇਟਾਂ ਤੇ ਚਲੋ।
ਕਰੋ, ਹੋ ਜਾਓ ਦੁਬਾਰਾ।
ਠੀਕ ਹੈ, ਓਕੇ, ਬਾਏ ਬਾਏ, ਮਿਲਤੇ हैं आपको रूम में। ਲੈ ਜੀ ਚਾਂਪਾਂ ਖਾਣੀਆਂ ਸੀ, ਮੈਂ ਹਲੇ ਚਲੋ ਜ਼ਿਆਦਾ ਜ਼ਿਆਦਾ ਕੇੜੀ ਦੀ ਹੋ ਜਾਣੀ ਆ, ਪਰ ਪੰਜ ਕੇੜੀ ਲਵਾ ਤੇ ਸਵੇਰੇ ਸਵੇਰੇ ਥੁੱਕ ਲਵਾ ਦਾ ਹਜ਼ਾਰ ਪੰਦਰਾਂ ਸੌ ਦਾ।
ਤੜਕੇ ਤੜਕੇ ਇੱਥੇ ਇੱਥੇ ਤਾਂ ਰੋਟੀ ਵੀ ਮਹਿੰਗੀ ਹੈ ਵੀ
ਤੜਕੇ ਤੜਕੇ ਹਜ਼ਾਰ ਪੰਦਰਾਂ ਸੌ ਗੱਲ ਬਣ ਗਈ ਆ। ਚਲੋ
ਫਿਰ
ਤਾਂ
ਪੰਦਰਾਂ ਸੌ ਦੀ ਰੋਟੀ ਖਾ ਗਏ ਤੇ
ਸਵੇਰੇ ਸਵੇਰੇ
ਭਰਾਓ, ਰੋਟੀ ਖਾਣੀ ਹੋਵੇ ਤਾਂ ਆਪਣੇ ਰੂਮ ਤੋਂ ਬਣਾ ਕੇ ਖਾਓ, ਉਹ ਮੂੰਗੀ ਮਸਰੀ ਖਾਓ, ਪਰ ਖਾਓ, ਬਾਹਰ ਮਤ ਖਾਓ ਕਿਤੇ, ਔਖਾ ਕੰਮ।
ਔਖਾ ਕੰਮ।
ਦੇਖ ਲਓ ਭਰਾ, ਪੰਜ
ਚਲੋ ਕੋਈ ਗੱਲ ਨਹੀਂ,
ਚਲੋ
ਗੇੜੀ
ਆਹ ਬਿੱਲ ਚੈੱਕ ਕਰੋ।
ਇਹ ਨਾਲ ਲਾ ਲਾਂਗੇ।
ਚੈੱਕ ਕਰੋ।
ਤੇ ਸ਼ੁਕਰ ਕਰੋ ਪੰਜ ਘੜੀ ਹੈਗੇ ਜੀ ਕੋਲ, ਪੂਰੇ ਪੂਰੇ ਹੀ ਪੈਸੇ ਆ ਨਾ।
ਹੈਂ? ਨਹੀਂ, ਹਾਂ, ਪੂਰੇ ਪੂਰੇ ਪੈਸੇ
ਸੌ
ਪੂਰੇ ਪੂਰੇ।
ਨਿਕਲੇ।
ਮਾਈ ਗॉड, ਓ ਮੇਰੇ ਰੱਬਾ।
ਸੌ ਬਿੱਲ ਸੁਧਾਰ ਕਰਕੇ ਆਏ ਬੰਦੇ। ਤੇ ਚੈੱਕ ਕਰੋ ਮਾਹੌਲ ਸਵੇਰ ਦਾ, ਹਜੇ ਧੁੱਪ ਨਿਕਲਣੀ ਹੈ, ਸਵੇਰ ਜ਼ਿਆਦਾ ਹੀ ਸਵੇਰ। ਤੇ ਮਿਲਦੇ ਆ ਹੁਣ ਤੁਹਾਨੂੰ ਅਗਲੇ ਪਾਰਟ 'ਚ। ਤੇ ਦੋਸਤੋ, ਕੱਲ ਆਪਾਂ ਕਿਹਾ ਸੀ ਆਪਾਂ ਜਾਣਾ ਸਿਟੀ, ਤੇ ਕੱਲ ਕਿਸੇ ਕਾਰਨ ਸਾਡੇ ਕੋਲੋਂ ਜਾ ਨਹੀਂ ਹੋਇਆ, ਤੇ ਅੱਜ ਚੱਲੇ ਆ ਆਪਾਂ, ਕੰਮ ਹੈ ਜਰਾ ਉੱਥੇ, ਤੇ ਦਿਖਾਉਂਦੇ ਆ ਤੁਹਾਨੂੰ ਜਾਂਦੇ ਜਾਂਦੇ। ਬਣੇ ਰਹੋ ਵਲੋਗ 'ਚ। ਤੇ ਨਾਲ ਮੇਰਾ ਵੀਰ ਤੁਸੀਂ ਪਛਾਣ ਲਿਆ, ਕਮੈਂਟਾਂ 'ਚ ਇਹਦਾ ਨਾਂ ਟਾਈਪ ਕਰੋ, ਤੁਹਾਨੂੰ ਨਾਮ ਇਹਦਾ ਯਾਦ ਹੋਇਆ ਕਿ ਨਹੀਂ ਦੱਸਿਓ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਮਿਲਦੇ ਆ ਅੱਗੇ, ਬਣੇ ਰਹੋ ਵਲੋਗ।
ਬਹੁਤ ਆ ਯਾਰ।
ਸੋ ਮੇਰੇ ਵੀਰਿਓ, ਗੱਡੀ 'ਚ ਪਾਉਣਾ ਪੈਣਾ ਸਾਨੂੰ ਤੇਲ, ਤੇ ਮੈਂ ਕਿਹਾ ਤੁਹਾਨੂੰ ਦਿਖਾ ਦਈਏ ਇੱਥੋਂ ਦੇ ਪੈਟਰੋਲ ਪੰਪ। ਚੈੱਕ ਕਰੋ, ਅਲਫਾ। ਤੇ ਰੀਚਾਰਜ ਹੋ ਜਾਂਦਾ, ਕੰਪਨੀ ਰੀਚਾਰਜ ਦਿੰਦੀ ਆ, ਤੇ ਆਪਾਂ ਸਿਰਫ ਤੇਲ ਪਵਾ ਕੇ ਤੇ ਉਹਨਾਂ ਨੇ ਸਕੈਨ ਮਾਰਨਾ ਤੇ ਪੈਸੇ ਆਪੇ ਹੋ ਜਾਣੇ ਕੱਟ।
ਫਾਸਟੈਗ ਦਾ ਰਿਚਾਰਜ
ਪਵਾ ਲਈਏ ਤੇਲ, ਫਿਰ ਮਿਲਦੇ ਆ ਤੁਹਾਨੂੰ ਨੈਕਸਟ ਪਾਰਟ 'ਚ। ਤੇ ਦੋਸਤੋ, ਆਪਾਂ ਜਾਣਾ ਹੋਵੇ ਜ਼ਰੂਰੀ ਕੰਮ ਤੇ ਰਸਤੇ 'ਚ ਸਾਨੂੰ ਲਾਲ ਲਾਈਟ ਨਾ ਮਿਲੇ, ਇੱਦਾਂ ਕਦੇ ਹੋ ਨਹੀਂ ਸਕਦਾ। ਜਦੋਂ ਦੇ ਆਪਾਂ ਆਏ ਇੱਥੇ ਇਹੀ ਨੋਟਿਸ ਕੀਤੀ ਗੱਲ, ਕਿਉਂ ਇੱਦਾਂ ਹੀ ਹੈ ਨਾ?
ਬਿਲਕੁਲ ਭਾਜੀ, ਬਿਲਕੁਲ।
ਕੀ ਕਰੀਏ ਹੁਣ, ਦੇਖਣਾ ਪੈਣਾ ਸਾਨੂੰ। ਤਾਂ ਦੋਸਤੋ, ਮੈਨੂੰ ਮਿਲਿਆ ਅੱਜ ਆਪਣਾ ਇੱਕ ਨਵਾਂ ਫਰੈਂਡ, ਮਿਲੋ। He is from Nigeria. Brother, say your name.
My name is Solomon.
Yes, his name is Solomon and I confirm. ਮੈਂ ਮਤਲਬ ਇਹਨੂੰ ਪੁੱਛਿਆ ਕਿ ਆਪਣੇ ਗੋਪੀ ਲੌਂਗੀਆ ਨੇ ਕਿਹਾ ਸੀ ਨਾ ਵੀ ਨਾਈਜੀਰੀਆ 'ਚ ਬੰਦਾ ਤਲ ਕੇ ਖਾ ਜਾਂਦੇ ਆ, ਤੇ brother, you say this is lie?
ਨਾਈਜੀਰੀਆ ਦੇ ਵਿੱਚ ਨਾ ਬੰਦਾ ਤਲ ਕੇ ਖਾ ਜਾਂਦੇ ਆ।
Very, very light.
Yes, he is like Gopi Longia is trust on him.
Very, very light.
He is liar. He is singer, but he is liar.
Uh,
So ਮੈਂ ਹੁਣੇ ਗੱਲ ਕੀਤੀ ਇਹਨਾਂ ਨਾਲ, ਇਹਨਾਂ ਦਾ ਬ੍ਰਦਰ ਰਹਿੰਦਾ India. Your brother in India?
yeah, my brother is in India.
Place you now place where, which place?
Huh? Uh, well, uh, I don't really know the actual place, but he's living there.
Okay okay okay.
Yeah.
Do you think about India? Your brother say you it's good or
Well, uh, he said that it's very uh, small, uh, difficult to live.
yes yes okay.
Uh-huh. So, uh,
He he is Studying or what uh, work?
No, he's uh, he's a businessman. He's doing business over there.
Okay, business.
Yeah.
Which uh, what business?
Uh, that's a medical business. He's transporting.
Medical business.
Uh, yeah,
Transporting. Okay, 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 okay. So say something about your country, Nigeria.
my country.
Yes, Niger Nigeria.
Well, uh, Nigeria is a very good country. It's a very nice country that you can come and relax your mind.
Yes. Okay, brother. Okay,
Nobody will chase you or do anything wrong with you. They are very, very friendly.
okay, okay. Yeah, friendly. Okay,
Yeah, Nigeria is a very, very friendly country.
okay, brother.
But don't look for their trouble. If you look for their trouble, they will worry you a lot. So that is all for now.
Okay, okay,
That is all for now.
okay, brother.
Yeah.
So you feel good in Kuwait?
Uh, I feel good, but uh, not really. Not really, because uh, I've been deceived to come to Kuwait.
Okay, not really. Okay, okay. Yes, yes.
Understand?
First time uh, in another country?
Huh?
First time come.
Yeah, first time, yeah.
Okay, okay.
Yeah.
We are also first time.
You first time?
Yes, also first time.
Yeah, as I also first time.
You, you like uh, Kuwait?
Yeah, like uh, but uh, home country is home country.
Yeah, this is not as like but
Uh, they say Kuwait, Kuwait is very, very hard to live.
Uh, yes, yes.
it's hardly.
They are not giving us uh, freedom.
Uh, no freedom, no freedom.
Yeah, no freedom here.
Yes, yes.
It's very, very hard.
Very hard.
Yeah, it's very hard.
Uh, traffic rules are very hard.
Traffic, ah, yeah, big fine, everything, everything.
Big, big fine. Uh, yes, yes.
When you don't have paper, police chase you around.
Yes, police.
Every so I don't enjoy Kuwait. I don't enjoy.
Traffic traffic rule no problem.
I, I,
But this big uh, uh the
ਅੜ ਗਿਆ, ਅੜ ਗਿਆ, ਅੜ ਗਿਆ।
fine big in the fine big in the fine very problem.
yeah, very, very big problem.
Yeah.
Very, very big problem.
ਸੋ ਦੇਖ ਸਕਦੇ ਤੁਸੀਂ kuwait city ਦਾ ਰਸਤਾ। kuwait city ਪਹੁੰਚ ਹੀ ਗਏ ਆਪਾਂ ਤੇ ਗੱਲ ਕੀਤੀ ਆਪਣੇ ਨਵੇਂ ਦੋਸਤ ਨਾਲ। ਦੱਸਿਓ ਤੁਹਾਨੂੰ ਕਿੱਦਾਂ ਵਧੀਆ ਲੱਗਿਆ। Good, he is very good man. He is very good in English.
Yeah,
Communication skills are very good, brother your.
yeah. Thank you.
Yes, I appreciate you.
Please like and subscribe.
Yes, I appreciate you for this.
Thank you. Thank you, my friend.
Yes.
Thank you.
So yes.
One love, one love. All right.
ਸੋ ਆਪਾਂ ਪਹੁੰਚ ਗਏ kuwait city ਤੇ ਦੇਖੋ ਨਜ਼ਾਰਾ kuwait city ਦਾ। ਦੇਖੋ, ਗੱਡੀ ਤੇ ਗੱਡੀ ਚੜੀ ਰਹਿੰਦੀ ਇੱਥੇ, ਬਹੁਤ ਧਿਆਨ ਨਾਲ ਚੱਲਣਾ ਪੈਂਦਾ। ਬੰਦੇ ਨੂੰ ਪਤਾ ਨਹੀਂ ਲੱਗਦਾ ਕਈ ਵਾਰ ਕਿੱਥੇ ਜਾਣਾ ਵਾ। ਇਹ ਪੁਰਾਣੇ ਬੰਦੇ ਆਏ ਆ, ਇਹਨਾਂ ਨੂੰ ਪਤਾ ਸਾਰਾ ਕਿੱਦਾਂ ਕਿੱਥੇ ਚੱਲਣਾ। ਹੌਲੀ ਹੌਲੀ ਸਾਨੂੰ ਵੀ ਪਤਾ ਚੱਲ ਜਾਣਾ ਉਹਦਾ।
ਤੇ ਉਹ ਚੈੱਕ ਕਰੋ, big big buildings and
ਹਾਂ, ਲੱਗ ਹੀ ਜਾਂਦਾ ਪਤਾ। ਪਹਿਲਾਂ ਪਹਿਲਾਂ ਅਸੀਂ ਵੀ ਨਵੇਂ ਨਵੇਂ ਬਹੁਤ ਗਲਤੀਆਂ ਕੀਤੀਆਂ ਸੀ ਆ ਕੇ, ਤੇ ਹੌਲੀ ਹੌਲੀ ਪਤਾ ਚੱਲ ਜਾਂਦਾ।
car, expensive cars. ਹਾਂ, ਯੈਸ,
ਚਲੋ ਰੋਂਗ ਪੈ ਜੀਦਾ ਵਾ, ਇੱਕ ਵਾਰ ਰੋਂਗ ਪੈ ਜੀਦਾ ਵਾ, ਫਿਰ ਅਗਲੇ ਵਾਰ ਜਾ ਕੇ ਸਿੱਧੇ ਹੋ ਜੀਦਾ।
ਹਾਂਜੀ, ਹੌਲੀ ਹੌਲੀ, ਹਾਂ, ਹੌਲੀ ਹੌਲੀ ਪਤਾ ਚੱਲ ਜਾਂਦਾ ਬੰਦੇ ਨੂੰ। ਉਹੀ ਨਾ। ਤੇ ਐਕਸਪੈਂਸਿਵ ਐਕਸਪੈਂਸਿਵ ਕਾਰ ਸਾਨੂੰ ਦੇਖਣ ਨੂੰ ਮਿਲਣੀਆਂ ਇੱਥੇ, ਤੇ ਕੁਵੈਤੀ ਲੈਂਦੇ ਪੂਰੇ ਮਜ਼ੇ, ਕਹਿਣ ਦਾ ਮਤਲਬ ਇਹੀ ਹੈ।
ਸਾਡੇ ਵਰਗਿਆਂ ਕਿੱਥੇ ਲੈਣੀ?
ਸਾਡੇ ਕਿੱਥੇ, ਆਪਣੇ ਤਾਂ ਮਜ਼ੇ ਇੰਡੀਆ ਹੀ ਹੈ। Home country is home country.
ਸਾਡੇ ਬਾਬੇ ਸਾਡੇ ਬਾਬੇ ਓਨਾ ਚਿਰ ਸੀਗੇ ਜਿੰਨਾ ਚਿਰ ਅਸੀਂ ਕੰਮ ਤੇ ਨਹੀਂ ਸੀ ਚੜੇ।
ਹਾਂ,
ਜਦ ਕੰਮ ਤੇ ਚੜ ਗਏ ਆ, ਉਦੋਂ ਦੇ ਨਜ਼ਾਰੇ ਖਤਮ ਹੋ ਗਏ।
ਕੰਮ ਤੇ ਚੜ ਕੇ ਨਜ਼ਾਰੇ ਖਤਮ, ਸਹੀ ਗੱਲ ਹੈ। ਤੇ ਮਿਲਦੇ ਆ ਹੁਣ ਤੁਹਾਨੂੰ ਅਗਲੇ ਪਾਰਟ 'ਚ। ਮੇਰੇ ਦੋਸਤੋ, ਚੈੱਕ ਕਰੋ ਮਾਹੌਲ, ਮਾਹੌਲ ਪੂਰਾ ਵੇਵੀ।
ਕ੍ਰੇਜ਼ੀ।
ਤੇ ਆਹ ਚੈੱਕ ਕਰੋ, ਬਿਲਡਿੰਗ ਬੜੀ ਹੋਰ ਤਰ੍ਹਾਂ ਦੀ ਲੱਗੀ ਮੈਨੂੰ। ਤੇ ਸਿਟੀ ਸ਼ਾਰਕ। ਆਪਾਂ ਜਾਣਾ ਆਫਿਸ, ਆਪਣਾ ਆਫਿਸ ਹੈਗਾ ਇੱਧਰ। ਤੇ ਪਿੱਛੇ ਟ੍ਰੈਫਿਕ ਸੀ ਤੇ ਥੋੜਾ ਆਪਾਂ ਹੋ ਗਏ ਆ ਲੇਟ।
ਆ ਦੇਖਿਆ ਬਾਬੇ ਏਦਾਂ ਹੀ ਗੱਡੀਆਂ ਘੁਮਾਉਂਦੇ ਆ।
ਆਹ ਦੇਖੋ ਕਿੱਦਾਂ ਕੱਟ ਮਾਰ ਕੇ ਹੁਣ ਗਿਆ ਨਾ। ਇਹ ਗੱਲ ਕਰੀਦੀ ਆਪਾਂ ਪਹਿਲਾਂ ਵੀ ਵਲੋਗ 'ਚ ਕੀਤੀ, ਇਹਨਾਂ ਤੋਂ ਬਚਣਾ ਪੈਂਦਾ ਆਪ ਹੀ। ਹਾਂਜੀ, ਤੇ
ਇਹ ਗੱਡੀ ਚਾਹੇ ਜੋ ਵੀ ਹੋਵੇ, ਨੁਕਸਾਨ ਪਿੱਛੋਂ ਵੱਜੀ ਦਾ ਹੋਣਾ ਵਾ, ਗਲਤੀ ਪਿੱਛੋਂ ਦੇ ਵੱਜੇ ਦੀ ਨਿਕਲਣੀ, ਚਾਹੇ ਉਹਨੇ ਅੱਗੇ ਤੁਹਾਡੇ ਕਰਕੇ ਬ੍ਰੇਕ ਲਾਈ ਹੈ ਜਾਂ ਜਿੱਦਾਂ ਵੀ ਹੈ।
ਹਾਂ, ਚਾਹੇ ਜਿੱਦਾਂ ਮਰਜ਼ੀ ਮਾਰੀ, ਜੇ ਤੁਹਾਡੀ ਗੱਡੀ ਪਿੱਛੋਂ ਕਿਸੇ 'ਚ ਵੱਜੀ ਤੇ ਗਲਤੀ ਤੁਹਾਡੀ ਮੰਨੀ ਜਾਊਗੀ।
ਇਹ ਪਿੱਛੋਂ ਗੱਡੀ ਵੱਜ ਗਈ ਹੈ, ਬਸ ਤੁਹਾਡੀ ਹੀ ਨਿਕਲਣੀ ਹੈ, ਗਲਤੀ ਤੁਹਾਡੀ ਹੀ ਮੰਨੀ ਜਾਣੀ ਹੈ।
ਹਾਂਜੀ, ਤੇ ਬੱਸ ਅੱਗੇ ਜਾ ਰਹੀ ਹੈ।
ਇਸ ਕਰਕੇ ਇਸ ਗੱਲ ਦਾ ਖਿਆਲ ਰੱਖਿਓ।
ਆਪਾਂ ਪਹੁੰਚ ਚੁੱਕੇ ਆ ਆਫਿਸ ਆਪਣੇ, ਤੇ ਆਫਿਸ ਹੈਗਾ ਆਪਣਾ ਇੱਧਰ। ਦੋਸਤੋ, ਆਪਾਂ ਜਾ ਰਹੇ ਹਾਂ ਹੁਣ ਲਿਫਟ 'ਚ ਇਸ ਵੇਲੇ, ਤੁਸੀਂ ਦੇਖ ਸਕਦੇ ਆ।
ਹਾਂ ਹਾਂ ਹਾਂ, ਬੋਲ।
ਫੋਨ ਆ ਗਿਆ ਇਹਨੂੰ।
ਆਇਆ ਵੀ ਆਪਣੇ ਬੰਦੇ ਦਾ ਹੀ ਹੈ, ਕਿਸੇ ਬਗਾਨੇ ਦਾ ਨਹੀਂ ਹੈ।
ਅੱਛਾ, ਫਿਰ ਠੀਕ ਹੈ, ਕੋਈ ਗੱਲ ਨਹੀਂ। ਮਿਲਦੇ ਹਾਂ ਹੁਣ ਤੁਹਾਨੂੰ ਬਾਅਦ ਚ ਅਗਲੇ ਪਾਰਟ 'ਚ। ਦੋਸਤੋ, ਕੰਮ ਜਿਹੜਾ ਆਪਾਂ ਕਰਾਉਣਾ ਸੀ ਸਿਟੀ, ਉਹ ਸਾਡਾ ਹੋ ਗਿਆ ਹੁਣ। ਟਾਈਮ ਬਹੁਤ ਜ਼ਿਆਦਾ ਲੱਗ ਗਿਆ, ਥੱਕ ਹੋ ਗਿਆ ਅੱਜ, ਥੱਕ ਚੁੱਕੇ ਹਾਂ। ਕਿਉਂ ਥੱਕ ਗਏ ਨਾ ਅੱਜ?
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਮਿਲਦੇ ਹਾਂ ਅਗਲੇ ਨੈਕਸਟ ਵਲੋਗ 'ਚ, ਤੇ ਬਣੇ ਰਹੋ ਚੈਨਲ ਤੇ।
ਟਾਈਮ ਹੀ ਬਹੁਤ ਲੱਗਾ ਜੇ।
Bye bye.